ਪੰਜਾਬ ਪੁਲਿਸ ਦੀ ਨਸ਼ਿਆਂ ਖਿਲਾਫ ਮੁਹਿੰਮ ਹੈ ਯੁੱਧ ਨਸ਼ਿਆਂ ਦੇ ਵਿਰੁੱਧ। ਇਸ ਮੁਹਿੰਮ ਦੇ ਤਹਿਤ ਫਿਲੌਰ ਦੇ ਵਿੱਚ ਸਰਚ ਆਪਰੇਸ਼ਨ ਕੀਤਾ ਗਿਆ। ਡੀਆਈਜੀ ਜਲੰਧਰ ਨਵੀਨ ਸਿੰਗਲਾ ਦੀ ਅਗਵਾਈ ਦੇ ਵਿੱਚ ਸਰਚ ਆਪਰੇਸ਼ਨ ਚਲਾਇਆ ਗਿਆ ਹੈ। ਐਤਵਾਰ ਨਸ਼ਾ ਤਸਕਰਾਂ ਦੇ ਘਰਾਂ ਨੂੰ ਸੀਲ ਕੀਤਾ ਜਾਏਗਾ। ਕਈ ਸਮੱਗਲਰਾਂ ਦੇ ਘਰਾਂ ਤੇ ਪੀਲਾ ਪੰਜਾ ਚੱਲੇਗਾ। ਸੋ ਮੁਹਿੰਮ ਦੇ ਤਹਿਤ ਫਿਲੌਰ ਦੇ ਵਿੱਚ ਸਰਚ ਆਪਰੇਸ਼ਨ ਚਲਾਇਆ ਗਿਆ ਤੇ ਨਸ਼ਾ ਤਸਕਰਾਂ ਤੇ ਕਾਰਵਾਈ ਕੀਤੀ ਜਾ ਰਹੀ ਹੈ ਤੇ ਇਹ ਗੱਲ ਆਖੀ ਗਈ ਹੈ ਕਿ ਅੱਜ ਨਸ਼ਾ ਤਸਕਰਾਂ ਦੀ ਪ੍ਰਾਪਰਟੀ ਸੀਲ ਕਰ ਦਿੱਤੀ ਜਾਏਗੀ। ਇਸ ਦੇ ਨਾਲ ਹੀ ਜਿਹੜੀ ਪ੍ਰਾਪਰਟੀ ਨਸ਼ਾ ਤਸਕਰਾਂ ਨੇ ਤਸਕਰੀ ਦੇ ਪੈਸੇ ਨਾਲ ਬਣਾਈ ਹੈ, ਉਹਨਾਂ ਨੂੰ ਢਾਇਆ ਜਾਏਗਾ, ਉਸ ਤੇ ਪ੍ਰਸ਼ਾਸਨ ਦਾ ਪੀਲਾ ਪੰਜਾ ਚੱਲੇਗਾ।
ਪੰਜਾਬ ਪੁਲਿਸ ਵੱਲੋਂ ਅੱਜ ਯੁੱਧ ਨਸ਼ੇ ਦੇ ਵਿਰੁੱਧ ਮੁਹਿੰਮ ਦੀ ਸ਼ੁਰੂਆਤ ਕੀਤੀ ਗਈ ਹੈ। ਡੀਆਈਜੀ ਜਲੰਧਰ ਰੇਂਜ ਨਵੀਨ ਸਿੰਗਲਾ ਹੁਣੀ ਅੱਜ ਪਹੁੰਚੇ ਹੈ ਫਿਲੌਰ ਦੇ ਹਲਕਾ ਗੰਨਾ ਪਿੰਡ ਵਿੱਚ। ਸਰ, ਯੁੱਧ ਨਸ਼ੇ ਦੇ ਵਿਰੁੱਧ ਮੁਹਿੰਮ ਦਾ ਅੱਜ ਆਗਾਜ਼ ਕੀਤਾ ਤੁਸੀਂ, ਗੰਨਾ ਪਿੰਡ ਵਿੱਚ ਪਹੁੰਚੇ ਹੈ, ਜਿਹੜਾ ਇਹ ਇੱਕ ਬਦਨਾਮ ਏਰੀਆ ਵੀ ਕਹਿ ਸਕਦੇ ਹਾਂ ਨਸ਼ੇ ਨੂੰ ਲੈ ਕੇ। ਅੱਜ ਇਹਦੇ ਵਿੱਚ ਕੀ ਕੁਝ ਚੈਕਿੰਗ ਹੈ ਜੀ? ਜ਼ਿਲ੍ਹੇ ਦੇ ਵਿੱਚ ਗੱਲ ਕੀਤੀ ਜਾਵੇ, ਕਿੱਥੇ ਕਿੱਥੇ ਚੈਕਿੰਗ?
ਗੰਨਾ ਪਿੰਡ ਦੇ ਵਿੱਚ ਪਹਿਲਾਂ ਟੈਰਰਿਜ਼ਮ ਟਾਈਮ ਚੌਂਕੀ ਹੁੰਦੀ ਸੀਗੀ। ਪਹਿਲਾਂ ਅਸੀਂ ਲੜਾਈ ਅੱਤਵਾਦ ਦੇ ਖਿਲਾਫ ਲੜ ਰਹੇ ਸੀ, ਅੱਜ ਜਿਹੜੀ ਲੜਾਈ ਹੈਗੀ ਉਹ ਨਸ਼ਿਆਂ ਦੇ ਖਿਲਾਫ ਲੜ ਰਹੇ ਹਾਂ। ਦਸੰਬਰ ਦੇ ਮਹੀਨੇ 'ਚ ਫੇਰ ਇੱਕ ਚੌਂਕੀ ਸਟੈਬਲਿਸ਼ ਕੀਤੀ ਹੈ। ਮੈਂ ਆਪ ਜਿਹੜੇ ਹੈਗੇ ਇੱਥੋਂ ਦੇ ਮੋਤਵਰ ਵਿਅਕਤੀ, ਸਰਪੰਚ ਤੇ ਪੰਚਾਂ ਨਾਲ ਗੱਲ ਕੀਤੀ ਹੈ, ਬੜੇ ਪੋਜ਼ਿਟਿਵ ਹੈਗੇ ਆ ਉਹ, ਔਰ ਪੁਲਿਸ ਪ੍ਰਸ਼ਾਸਨ ਜਿਹੜਾ ਹੈਗਾ ਉਹ ਨਾਲ ਹੈਗਾ। ਕਿਸੇ ਵੀ ਤਰ੍ਹਾਂ ਦੀ ਸੂਚਨਾ ਮਿਲਦੀ ਹੈ ਜਾਂ ਉਹਨਾਂ ਕੋਲ ਇਨਫੋਰਮੇਸ਼ਨ ਹੈ, ਸਾਡੇ ਨਾਲ ਸਾਂਝੀ ਕਰੋ ਤੇ ਅਸੀਂ ਕਮਿਟਡ ਹੈ ਪੂਰੇ ਪੰਜਾਬ ਨੂੰ, ਜਲੰਧਰ ਰੇਂਜ ਨੂੰ ਨਸ਼ਾ ਮੁਕਤ ਕਰਨ ਲਈ।
ਤਸਕਰ ਹੈਗੇ ਆ, ਉਹਨਾਂ ਦੇ ਪ੍ਰਾਪਰਟੀਆਂ ਵੀ ਜਿਹੜੀਆਂ ਢਾਈਆਂ ਜਾ ਰਹੀਆਂ। ਹੁਣ ਤੱਕ ਜੇ ਜ਼ਿਲ੍ਹਾ ਜਲੰਧਰ ਦੀ ਗੱਲ ਕੀਤੀ ਜਾਵੇ, ਇੱਥੇ ਵੀ ਕੋਈ ਇਦਾਂ ਦੀ ਪ੍ਰਾਪਰਟੀਆਂ ਤੁਸੀਂ ਦੇਖੀਆਂ ਹੈਗੀਆਂ ਜਿਹੜੀਆਂ ਆਉਣ ਵਾਲੇ ਦਿਨਾਂ ਦੇ ਵਿੱਚ ਉੱਤੇ ਵੀ ਐਕਸ਼ਨ ਹੋਣ ਜਾ ਰਿਹਾ?
ਬਿਲਕੁਲ ਹੋਏਗਾ ਜੀ। ਕੱਲ ਅਸੀਂ ਫਿਲੌਰ ਦੇ ਵਿੱਚ ਐਕਸ਼ਨ ਕਰਨਾ ਹੈਗਾ ਵੱਡਾ, ਔਰ ਰੇਂਜ ਲੈਵਲ ਤੇ ਪ੍ਰਾਪਰਟੀਆਂ ਨੂੰ ਆਇਡੈਂਟੀਫਾਈ ਕੀਤਾ ਗਿਆ ਹੈਗਾ। ਜਿਹੜੇ ਨਸ਼ਾ ਤਸਕਰ ਹੈਗੇ, ਜਿਨ੍ਹਾਂ ਨੇ ਨਸ਼ਾ ਵੇਚ ਕੇ ਪ੍ਰਾਪਰਟੀਆਂ ਬਣਾਈਆਂ ਹੈਗੀਆਂ, ਉਹ ਉਹਨਾਂ ਨੂੰ ਮਤਲਬ ਉਹ ਅਸੀਂ ਸੀਜ਼ ਕਰਾਂਗੇ, ਜਿੱਥੇ ਲੋੜ ਪਈ ਡਿਮੋਲਿਸ਼ ਕਰਾਂਗੇ।
ਪੰਜਾਬ ਪੁਲਿਸ ਵੱਲੋਂ ਕੋਈ ਮੈਸੇਜ ਉਹਨਾਂ ਮਾੜੇ ਅਨਸਰਾਂ ਨੂੰ ਦੇਣਾ ਚਾਹੋਗੇ ਸਰ, ਜਿਹੜੇ ਹੱਲੇ ਵੀ ਇਸ ਕੰਮ ਤੋਂ ਬਾਜ਼ ਨਹੀਂ ਆ ਰਹੇ?
ਦੇਖੋ, ਉਹਨਾਂ ਦਾ ਹੁਣ ਗਿਣਤੀ ਤੇ ਉਹਨਾਂ ਦੇ ਦਿਨ ਬਹੁਤ ਥੋੜੇ ਰਹਿ ਗਏ ਆ ਤੇ ਜਲਦੀ ਉਹਨਾਂ ਨੂੰ ਅੰਦਰ ਵੀ ਭੇਜਾਂਗੇ ਔਰ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਵੀ ਹੋਏਗੀ।
ਸਾਫ਼ ਤੌਰ ਤੇ ਜਿਹੜੇ ਦੱਸ ਦਿੱਤਾ ਗਿਆ ਕਿ ਕੱਲ ਨੂੰ ਜਿਹੜੀ ਹੈ ਇੱਥੇ ਐਕਸ਼ਨ ਦੂਸਰਾ ਵੀ ਹੋਣ ਜਾ ਰਿਹਾ, ਕਿ ਕੱਲ ਨੂੰ ਜਿਹੜੀ ਹੈ ਪ੍ਰਾਪਰਟੀਆਂ ਜਿਹੜੀਆਂ ਨਸ਼ੇ ਦੇ ਨਾਲ ਬਣਾਈਆਂ ਹੋਈਆਂ, ਉਹ ਕੱਲ ਨੂੰ ਇੱਥੇ ਢਾਈਆਂ ਜਾਣਗੀਆਂ। ਪੁਲਿਸ ਨੇ ਉਹ ਵੀ ਜਿਹੜੀ ਹੈ ਵੈਰੀਫਾਈ ਕਰ ਲਈ ਹੈਗੀ ਹੈ। ਕੱਲ ਨੂੰ ਦੇਖਦੇ ਹਾਂ ਕਿ ਕੀ ਕੁਛ ਐਕਸ਼ਨ ਰਹਿਣ ਵਾਲਾ ਹੈ, ਦੇਖਣ ਵਾਲੀ ਗੱਲ ਹੋਵੇਗੀ, ਕਿਉਂਕਿ ਬੜੇ ਸਖਤ ਨਿਰਦੇਸ਼ ਜਿਹੜੇ ਆ ਪੰਜਾਬ ਸਰਕਾਰ ਵੱਲੋਂ ਦਿੱਤੇ ਗਏ ਆ ਤੇ ਹੁਣ ਜਿਹੜੇ ਐਕਸ਼ਨ ਵੀ ਜਿਹੜੇ ਆ ਪੰਜਾਬ ਦੇ ਵਿੱਚ ਹੋਣੇ ਸ਼ੁਰੂ ਹੋ ਗਏ ਹਨ। ਇਹਦਾ ਨਾਮ ਮਨੀਸ਼ ਬਾਵਾ, PTC news, Phillaur.